ਆ ਗਿਆ ਜੀ।
ਉਠਾਉਣਗੇ ਤੁਹਾਨੂੰ।
ਉਹ ਮੁੰਡਾ ਸੀਗਾ ਦੂਜਾ ਗੌਰਵ।
ਗੱਡੀ ਉਹੀ ਹੈ?
ਹਾਂ, ਇਹ ਉਹੀ ਆ।
ਪੱਕਾ? ਲਾਏ ਲੱਗੇ ਉਹਦੇ, ਵੇਖ।
ਜਮਾਂ ਜੀ। ਆਹ ਦੇਖੋ ਤਾਂ ਸਹੀ।
ਲਾਏ ਲੱਗੇ ਉਹਦੇ।
ਲੱਗੇ ਹੋਏ ਆ ਜੀ ਲਾਏ। ਆ ਨੰਬਰ ਤੇ ਨੰਬਰ ਹੀ ਦਿਸੀ ਜਾਂਦੇ ਜੀ, 91 79 ਹਾਂ FW।
ਬੰਦਾ ਟੈਨਸ਼ਨ ਜਾਂ ਫੋਨ ਤੇ ਗੱਲ ਕਰਦਾ ਹੋਣਾ।
ਹਾਂ ਜੀ।
ਕਾਲ ਚੱਲ।
ਹੂੰ। ਇੱਧਰ ਇੱਧਰ ਲਾ ਕੇ ਹੋਏ।
ਹੂੰ।
ਇੱਧਰ ਹੀ ਲਾ ਕੇ ਹੁਣ ਗੱਡੀ। ਜੇ ਇੱਧਰ ਮੋੜੀ, ਇੱਧਰ ਮੁੜ ਕੇ ਕੱਢੀ ਨਹੀਂ ਗੱਡੀ ਫਿਰ। ਗਈ ਇੱਧਰ ਹੀ, ਇੱਧਰ ਹੀ ਗਈ ਭਾਈ, ਤੋਂ ਬਾਅਦ ਗੱਡੀ ਨਹੀਂ ਬਾਹਰ।
ਹੂੰ।
ਬੰਦੇ ਦੀ ਵੀਡੀਓ ਬਣਾ ਲੈਂਦੇ ਆਪਾਂ।
ਬੰਦਾ ਮੈਨੂੰ ਲੱਗਦਾ ਉਹ ਗੱਡੀ ਤੇ ਚੜੂਗਾ ਜਿਹੜੀ ਉਹ ਖੜੀ ਹੈ।
ਦੇਖ ਲੈਂਦੇ ਹਾਂ ਜੀ। ਗੱਡੀ ਤਾਂ ਲੰਘ ਗਈ ਅੱਗੇ। ਕਿੰਨਾ ਟਾਈਮ ਹੋ ਗਿਆ ਜੀ? 2 ਮਿੰਟ ਹੋ ਗਏ, ਬੰਦਾ ਆਇਆ ਨਹੀਂ ਜੀ।